ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆਪਣੀ ਲਾਸਟ ਵੀਡੀਓ ਖਤਮ ਕੀਤੀ ਸੀ ਪੰਦਰਾਂ number question children's visual field ਇਸ ਦੇ ਉੱਪਰ ਜੀ। ਤੇ ਚੱਲਦੇ ਹਾਂ ਜੀ ਆਪਾਂ ਆਪਣੇ ਅਗਲੇ ਕੁਐਸਚਨ ਤੇ ਜੀ। ਸੋ ਸੋਲਾਂ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ। ਸੌਰੀ, ਮੇਰੇ ਕੋਲ ਆਲਰੇਡੀ ਹੀ ਆਪਸ਼ਨ ਇਹਦੇ ਉੱਪਰ ਕਲਿੱਕ ਹੋ ਗਿਆ, ਲੇਕਿਨ ਆਪਾਂ ਇਹਦੇ ਵੱਲ ਨਾ ਜਾਂਦੇ ਹੋਏ ਕੁਐਸਚਨ ਨੂੰ ਪੜ੍ਹਦੇ ਹਾਂ। ਸੋਲਾਂ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Can traffic officer remove your vehicle from circulation if you refuse to submit to a breathalyzer test? ਕਿ ਜਿਹੜਾ ਟ੍ਰੈਫਿਕ ਆਫੀਸਰ ਹੈਗਾ ਰਿਮੂਵ your vehicle, ਹਟਾ ਸਕਦਾ ਹੈ ਤੁਹਾਡੀ ਵਹੀਕਲ ਨੂੰ, ਫਰੋਮ ਸਰਕੂਲੇਸ਼ਨ ਮਤਲਬ ਚੱਲਣ ਤੋਂ, if you refuse to submit, ਅਗਰ ਤੁਸੀਂ ਇਨਕਾਰ ਕਰ ਦਿੰਦੇ ਹੋ, ਰਿਫਿਊਜ਼ ਹੁੰਦਾ ਇਨਕਾਰ ਕਰਨਾ, to submit to a breathalyzer test, ਕਿ ਇੱਕ ਬ੍ਰੈਥਲਾਈਜ਼ਰ ਟੈਸਟ ਲੈਣ ਤੋਂ ਇਨਕਾਰ ਕਰ ਦਿੰਦੇ ਹੋ। ਬ੍ਰੈਥਲਾਈਜ਼ਰ ਟੈਸਟ ਬਾਰੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਉਹ ਟੈਸਟ ਜਿਹੜਾ ਕਿ ਜਦੋਂ ਕਿਸੇ ਨੂੰ ਮਤਲਬ ਚੈੱਕ ਕਰਨਾ ਹੋਵੇ ਸ਼ਰਾਬ ਪੀਤੀ ਹੈ ਜਾਂ ਨਹੀਂ ਪੀਤੀ, ਔਰ ਜੇ ਪੀਤੀ ਹੈ ਤਾਂ ਕਿੰਨੀ ਪੀਤੀ ਹੈ, ਉਹ ਚੈੱਕ ਕਰਨ ਲਈ ਜੋ ਟੈਸਟ ਕੀਤਾ ਜਾਂਦਾ ਹੈ ਉਹਨੂੰ ਬ੍ਰੈਥਲਾਈਜ਼ਰ ਟੈਸਟ ਬੋਲਦੇ ਹੈ। ਤਾਂ ਇਹਦੇ ਵਿੱਚ ਸਾਡੇ ਕੋਲ ਆਪਸ਼ਨਸ ਹੈ ਜੀ, A no, because the traffic officer can not verify that you are above the maximum alcohol limit if you refuse to submit to a breathalyzer test. B ਹੈ ਜੀ ਨੋ, ਤੇ ਸੀ ਹੈ ਜੀ yes and you have also committed a violation of traffic rules. ਤੇ ਸਾਡੇ ਕੋਲ ਇਹਦਾ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਹਾਂ ਉਹ ਇਹ ਕੰਮ ਕਰ ਸਕਦਾ ਹੈ, and you have also committed a violation, ਔਰ ਤੁਸੀਂ ਇੱਕ ਉਲੰਘਣਾ ਕੀਤੀ ਹੈ, ਆਫ ਟ੍ਰੈਫਿਕ ਰੂਲਸ, ਕਿ ਜਿਹੜੇ ਟ੍ਰੈਫਿਕ ਦੇ ਨਿਯਮ ਹੈਗੇ ਆ ਉਹਨਾਂ ਦੀ ਵੀ ਉਲੰਘਣਾ ਕੀਤੀ ਹੈ। ਮਤਲਬ ਤੁਸੀਂ ਦੋ ਗਲਤੀਆਂ ਕੀਤੀਆਂ, ਇਸ ਕਰਕੇ ਜਿਹੜਾ ਟ੍ਰੈਫਿਕ ਆਫੀਸਰ ਹੈ ਉਹ ਤੁਹਾਡੀ ਗੱਡੀ ਨੂੰ ਅੱਗੇ ਜਾਣ ਤੋਂ ਰੋਕ ਸਕਦਾ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਜੀ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਜੀ। ਸਤਾਰਾਂ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, In the situation in this photograph, ਕਿ ਫੋਟੋ ਵਿੱਚ ਅਸੀਂ ਇੱਕ ਸਿਚੁਏਸ਼ਨ ਦੇਖਦੇ ਹਾਂ, ਸਥਿਤੀ ਦੇਖਦੇ ਪਏ ਹਾਂ, is the truck driver required to veer, ਕਿ ਜਿਹੜਾ ਟਰੱਕ ਡਰਾਈਵਰ ਹੈ ਉਹਨੂੰ ਕੀ ਜ਼ਰੂਰੀ ਹੈ, ਟੂ ਵੀਅਰ ਹੁੰਦਾ ਕਿ ਇੱਕਦਮ ਹੀ ਮਤਲਬ ਚੇਂਜ ਕਰ ਲੈਣਾ ਆਪਣੀ ਪੋਜੀਸ਼ਨ ਹੈ ਜਿਹੜੀ, ਔਨ ਟੂ the shoulder, ਕਿ ਇੱਕਦਮ ਹੀ ਮਤਲਬ ਉਹ ਸ਼ੋਲਡਰ ਤੇ ਚਲਾ ਜਾਵੇ, ਟੂ ਫੈਸਿਲਿਟੇਟ ਓਵਰਟੇਕਿੰਗ, ਤਾਂ ਕਿ ਜਿਹੜੀ ਮਤਲਬ ਓਵਰਟੇਕਿੰਗ ਹੈਗੀ ਹੈ ਉਹਦੇ ਵਿੱਚ ਹੈਲਪ ਹੋ ਸਕੇ, ਫॉर ਅਦਰ ਵਹੀਕਲ, ਜਿਹੜੇ ਅਦਰ ਵਹੀਕਲਸ ਹੈਗੇ ਆ ਉਹਨਾਂ ਦੇ ਲਈ। ਤਾਂ ਆਪਸ਼ਨ ਏ ਦੇ ਵਿੱਚ ਹੈ ਜੀ yes when the truck is a heavy vehicle, B ਹੈ ਜੀ no as a general rule, ਤੇ ਸੀ ਹੈ ਜੀ yes when the truck is travelling at less than seventy kilometre per hour.
ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਨਹੀਂ, ਆਮ ਰੂਲ ਦੇ ਅਕੋਰਡਿੰਗ ਉਹਨੂੰ ਸ਼ੋਲਡਰ ਦੇ ਉੱਪਰ ਨਹੀਂ ਜਾਣਾ ਚਾਹੀਦਾ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਅਠਾਰਾਂ ਨੰਬਰ ਕੁਐਸਚਨ ਹੈ ਜੀ, ਔਨ this curve, ਕਿ ਇੱਕ ਮੋੜ ਦੇ ਉੱਪਰ, how should you drive? ਤੁਹਾਨੂੰ ਕਿੱਦਾਂ ਚੱਲਣਾ ਚਾਹੀਦਾ, ਕਿੱਦਾਂ ਡਰਾਈਵ ਕਰਨਾ ਚਾਹੀਦਾ ਹੈ? ਆਪਸ਼ਨ ਏ ਹੈ ਜੀ increasing speed before entering the curve, B ਹੈ ਜੀ adapting your speed before entering the curve, ਤੇ ਸੀ ਹੈ ਜੀ entering the curve and then slowing down. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਸਾਨੂੰ ਅਡਾਪਟਿੰਗ your speed, ਮਤਲਬ ਕਿ ਉਸ ਤਰ੍ਹਾਂ ਦੀ ਆਪਣੀ ਗਤੀ ਬਣਾ ਲੈਣੀ ਚਾਹੀਦੀ, ਸਪੀਡ ਬਣਾ ਲੈਣੀ ਚਾਹੀਦੀ ਹੈ ਮੋੜ ਦੇ according, before entering the curve, ਕਿ ਮੋੜ ਤੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਸਾਨੂੰ ਆਪਣੀ ਸਪੀਡ ਉਹਦੇ ਅਕੋਰਡਿੰਗ, ਮੋੜ ਦੇ ਅਕੋਰਡਿੰਗ ਬਣਾ ਲੈਣੀ ਚਾਹੀਦੀ ਹੈ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਉੱਨੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Which roads have a greater number of traffic accidents? Question ਕਰ ਰਿਹਾ ਜੀ ਕਿ ਕਿਹੜੇ ਰੋਡ, ਕਿਹੜੀਆਂ ਸੜਕਾਂ have a greater number of, ਕਿ ਜਿਨ੍ਹਾਂ ਦੇ ਉੱਪਰ ਬਹੁਤ ਜ਼ਿਆਦਾ ਕੀ ਟ੍ਰੈਫਿਕ ਐਕਸੀਡੈਂਟ ਹੁੰਦੇ ਆ, ਉਹ ਕਿਹੜੇ ਰੋਡ ਹੈਗੇ ਆ ਜੀ? ਆਪਸ਼ਨ ਏ ਹੈ ਜੀ curved road with good visibility, B ਹੈ ਜੀ curved road with poor visibility, ਤੇ ਸੀ ਹੈ ਜੀ straight roads with good visibility. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਿਹੜੇ ਸਟ੍ਰੇਟ ਰੋਡ, ਮਤਲਬ ਸਿੱਧੇ ਰੋਡ ਆ ਔਰ ਵਿਜ਼ੀਬਿਲਟੀ ਵੀ, ਮਤਲਬ ਦੇਖ ਵੀ ਸਭ ਕੁਝ ਸਹੀ ਰਿਹਾ, ਉਹਨਾਂ ਦੇ ਉੱਪਰ ਸਭ ਤੋਂ ਜ਼ਿਆਦਾ ਟ੍ਰੈਫਿਕ ਐਕਸੀਡੈਂਟ ਹੁੰਦੇ ਆ ਜੀ। ਇਹ ਇੱਥੋਂ ਦੇ ਸਪੇਨ ਦੇ ਸਰਵੇ ਚੋਂ ਨਿਕਲ ਕੇ ਆਇਆ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। What must be done for preventing driving on icy road? ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿ ਮਤਲਬ ਸੇਫ ਡਰਾਈਵਿੰਗ ਕਹਿ ਲਓ ਜਾਂ ਪ੍ਰੀਵੈਂਟਿੰਗ ਡਰਾਈਵ ਕਹਿ ਲਓ ਔਨ ਆਈਸੀ ਰੋਡ। ਇੱਕ ਆਈਸੀ ਰੋਡ ਮਤਲਬ ਜਿੱਥੇ ਕਿ ਬਰਫ਼ ਪਈ ਹੋਵੇ, ਸਨੋ ਪਈ ਹੋਵੇ ਰੋਡ ਦੇ ਉੱਪਰ, ਉਸ ਰੋਡ ਦੇ ਉੱਪਰ। ਆਪਸ਼ਨ ਏ ਹੈ ਜੀ reduce speed and use high gears, B ਹੈ ਜੀ reduce speed and use low gears, ਤੇ ਸੀ ਹੈ ਜੀ take special precautions during the day. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਜਦੋਂ ਰੋਡ ਦੇ ਉੱਪਰ ਸੜਕ, ਸੌਰੀ, ਰੋਡ ਦੇ ਉੱਪਰ ਬਰਫ਼ ਹੋਵੇ ਤਾਂ ਸਾਨੂੰ ਮਤਲਬ ਰਿਡਿਊਸ ਸਪੀਡ, ਮਤਲਬ ਸਪੀਡ ਘਟਾ ਲੈਣੀ ਚਾਹੀਦੀ ਹੈ, ਐਂਡ ਯੂਜ਼ ਹਾਈ ਗੇਅਰ, ਤੇ ਜਿਹੜਾ ਵੱਡਾ ਗੇਅਰ ਵਰਤਣਾ ਚਾਹੀਦਾ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਇੱਕੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, ਵੈਨ ਓਵਰਟੇਕਿੰਗ ਅ ਪੈਡਸਟਰੀਅਨ, ਕਿ ਜਦੋਂ ਤੁਸੀਂ ਇੱਕ ਰਾਹਗੀਰ ਨੂੰ ਓਵਰਟੇਕ ਕਰਦੇ ਹੋ, it is obligator obligatory to leave a minimum separation of one point five zero meters when traveling। ਤਾਂ ਕੀ ਇਹ ਜ਼ਰੂਰੀ ਆ ਕਿ ਲੀਵ ਅ ਮਿਨੀਮਮ ਸੈਪਰੇਸ਼ਨ, ਕਿ ਮਤਲਬ ਘੱਟ ਤੋਂ ਘੱਟ ਜਿਹੜੀ ਮਤਲਬ ਦੂਰੀ ਹੈ ਆਫ ਇੱਕ ਪੁਆਇੰਟ ਪੰਜ ਜ਼ੀਰੋ ਮੀਟਰ, ਮਤਲਬ ਡੇਢ ਮੀਟਰ ਦੀ ਦੂਰੀ ਹੋਵੇ ਜਦੋਂ ਤੁਸੀਂ ਇੱਕ ਰਾਹਗੀਰ ਨੂੰ ਓਵਰਟੇਕ ਕਰਦੇ ਹੋ ਜੀ। ਆਪਸ਼ਨ ਏ ਹੈ ਜੀ on any road in and outside of town limits, B ਹੈ ਜੀ ਇਨ ਟਾਊਨ ਲਿਮਿਟਸ ਓਨਲੀ, ਤੇ ਸੀ ਹੈ ਜੀ on inter urban roads only ਜੀ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਸਾਨੂੰ ਇਹ ਦੂਰੀ ਬਣਾਉਣੀ ਚਾਹੀਦੀ ਹੈ ਲੇਕਿਨ ਸਿਰਫ ਇੰਟਰ ਅਰਬਨ ਰੋਡਸ, ਜਿਹੜੇ ਕਿ ਦੋ ਸ਼ਹਿਰਾਂ ਨੂੰ ਰੋਡ ਜੋੜਦੇ ਆ, ਉਹਨਾਂ ਨੂੰ ਆਪਾਂ ਇੰਟਰ ਅਰਬਨ ਬੋਲਦੇ ਆ, ਸਿਰਫ ਉਹਨਾਂ ਸੜਕਾਂ ਦੇ ਉੱਪਰ ਸਾਨੂੰ ਇਹ ਦੂਰੀ ਬਣਾਉਣ ਦੀ ਜ਼ਰੂਰਤ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਬਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Before reversing you must check that, ਕਿ ਗੱਡੀ ਬੈਕ ਲਾਉਣ ਤੋਂ ਪਹਿਲਾਂ ਸਾਨੂੰ ਕੀ ਚੈੱਕ ਕਰਨਾ ਚਾਹੀਦਾ? ਆਪਸ਼ਨ ਏ ਹੈ ਜੀ you can do it without causing danger to other drivers, taking indications of others if necessary। B ਹੈ ਜੀ you would not drive more than fifty meters, ਤੇ ਸੀ ਹੈ ਜੀ there is enough visibility। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਤੁਸੀਂ ਮਤਲਬ ਰਿਵਰਸ ਕਰ ਸਕਦੇ ਹੋ, you can do it without causing any without causing danger, ਕਿ ਜਦੋਂ ਤੁਸੀਂ ਮਤਲਬ ਇਹ ਬਿਨਾਂ ਕੋਈ ਖਤਰਾ ਪੈਦਾ ਕੀਤੇ ਹੋਏ ਕਰ ਸਕਦੇ ਹੋ, ਟੂ ਅਦਰ ਡਰਾਈਵਰ, ਬਾਕੀ ਜਿਹੜੇ ਡਰਾਈਵਰ ਉਹਨਾਂ ਉਹਨਾਂ ਨੂੰ, ਟੇਕਿੰਗ ਇੰਡੀਕੇਸ਼ਨ, ਨਹੀਂ ਤਾਂ ਮਤਲਬ ਸਲਾਹ ਲਓ, ਆਫ ਅਦਰਸ if necessary, ਕਿਸੇ ਹੋਰ ਦੀ ਅਗਰ ਤੁਹਾਨੂੰ ਜ਼ਰੂਰਤ ਹੈਗੀ ਆ, ਸਪੈਸ਼ਲੀ ਜਦੋਂ ਤੁਸੀਂ ਗੱਡੀ ਨੂੰ ਰਿਵਰਸ ਕਰਨਾ ਹੈ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਤੇਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What is indicated by a dashed line? ਕਿ ਜਿਹੜੀ ਆਪਾਂ ਰੋਡ ਦੇ ਉੱਪਰ ਡੈਸ਼ਡ ਲਾਈਨ ਦੇਖ ਰਹੇ ਹਾਂ, ਮਤਲਬ ਉਹਦੇ ਬਾਰੇ ਪੁੱਛ ਰਿਹਾ, ਕੀ ਦੱਸ ਰਹੀ ਹੈ? Whose lines are closer together, ਕਿ ਜੋ ਹੁਣ ਮਤਲਬ ਉਹਦੇ ਵਿੱਚ ਜਿਹੜੀ ਮਤਲਬ ਸਪੇਸ ਹੈ ਨਾ ਇੱਕ ਡੈਸ਼ ਤੋਂ ਬਾਅਦ ਦੂਸਰੇ ਦੇ ਵਿੱਚ, ਉਹ ਘਟ ਗਈ ਹੈ, ਉਹ ਮਤਲਬ ਨੇੜੇ ਆ ਗਿਆ, ਤਾਂ ਉਹਦਾ ਕੀ ਮਤਲਬ ਹੈ, ਇਹ ਪੁੱਛ ਰਿਹਾ ਹੈ ਜੀ।
ਆਪਸ਼ਨ ਏ ਹੈ ਜੀ ਅ ਸਪੈਸ਼ਲ ਲੇਨ, ਬੀ ਹੈ ਜੀ the proximity of a dangerous stretch ਤੇ ਸੀ ਹੈ ਜੀ the proximity of a slow traffic lane। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ। ਦਾ ਪ੍ਰੋਕਸੀ ਮਤਲਬ ਪ੍ਰੋਕਸੀਮਿਟੀ ਮਤਲਬ ਨੇੜਤਾ, ਆਫ ਅ ਡੇਂਜਰਸ ਸਟ੍ਰੈਚ ਕਿ ਇੱਕ ਖਤਰਨਾਕ ਹਿੱਸਾ ਉਹ ਉਹ ਮਤਲਬ ਆ ਰਿਹਾ ਵਾ, ਇਸ ਕਰਕੇ ਲਾਈਨਾਂ ਜਿਹੜੀਆਂ ਨੇੜੇ ਇੱਕ ਦੂਜੇ ਦੇ ਹੈਗੀਆਂ ਉਹ ਦੱਸ ਰਹੀਆਂ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਚੌਵੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Is it allowed to continue driving in the left lane? ਕਿ ਕੀ ਇਸ ਚੀਜ਼ ਦੀ ਆਗਿਆ ਹੈਗੀ ਹੈ ਕਿ ਅਸੀਂ ਲਗਾਤਾਰ ਲੈਫਟ ਲੇਨ ਦੇ ਵਿੱਚ ਡਰਾਈਵਿੰਗ ਕਰੀ ਚੱਲੀਏ, if you are planning on overtaking again? ਕਿ ਅਗਰ ਤੁਸੀਂ ਪਲਾਨ ਕੀਤਾ ਹੈ ਕਿ ਤੁਸੀਂ ਫਿਰ ਦੁਬਾਰਾ ਤੋਂ ਇੱਕ ਹੋਰ ਗੱਡੀ ਨੂੰ ਓਵਰਟੇਕ ਕਰਨਾ ਹੈ ਜੀ। ਇੱਥੇ ਜੀ ਹਾਈਵੇ ਜਾਂ ਡਿਊਲ ਕੈਰੇਜਵੇ ਦੀ ਗੱਲ ਕਰ ਰਿਹਾ ਹੈ। ਆਪਸ਼ਨ ਏ ਹੈ ਜੀ yes, if there are not any vehicles behind that are traveling faster. B ਹੈ ਜੀ no, it is mandatory to go back to the right lane. ਤੇ C ਹੈ ਜੀ yes, as long as the driver travels at the speed limit. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਅਸੀਂ ਚੱਲ ਸਕਦੇ ਹਾਂ ਲੈਫਟ ਲੇਨ ਦੇ ਵਿੱਚ if there are not any vehicle behind, ਕਿ ਅਗਰ ਸਾਡੇ ਪਿੱਛੇ ਕੋਈ ਹੋਰ ਵਹੀਕਲ ਨਹੀਂ ਹੈਗਾ, that are traveling faster, ਜਿਹੜਾ ਕਿ ਸਾਡੇ ਤੋਂ ਵੀ ਤੇਜ਼ ਜਾ ਰਿਹਾ ਹੈ। ਇਸ ਤਰ੍ਹਾਂ ਦੀ ਸਿਚੁਏਸ਼ਨ ਵਿੱਚ ਅਸੀਂ ਲੈਫਟ ਲੇਨ ਵਿੱਚ ਚੱਲ ਸਕਦੇ ਹਾਂ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਪੱਚੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, If you see the police car shown in the picture in the rear view mirror, ਕਿ ਅਗਰ ਤੁਸੀਂ ਪੁਲਿਸ ਦੀ ਗੱਡੀ ਦੇਖਦੇ ਹੋ ਆਪਣੇ ਮਤਲਬ ਬੈਕ ਵਾਲਾ ਸ਼ੀਸ਼ਾ, ਜਿਹੜਾ ਬੈਕ ਦੇਖਣ ਵਾਲਾ ਜਿਹੜਾ ਸ਼ੀਸ਼ਾ ਹੁੰਦਾ ਉਹਦੇ ਵਿੱਚ, ਤਾਂ what should you do? ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਪਸ਼ਨ ਏ ਹੈ ਜੀ stop the vehicle as soon as possible. B ਹੈ ਜੀ increase speed because they are indicating that you are driving too slowly. ਤੇ ਸੀ ਹੈ ਜੀ stop the vehicle on the right side in front of the police car without causing risk to other users. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਸਾਨੂੰ ਵਹੀਕਲ ਨੂੰ ਸਟਾਪ ਕਰ ਲੈਣਾ ਚਾਹੀਦਾ ਹੈ ਸੱਜੇ ਹੱਥ In the front of the police car, police car ਦੇ ਅੱਗੇ, without causing risk to other using, ਕਿ ਬਿਨਾਂ ਕਿਸੇ ਨੂੰ ਰਿਸਕ ਦਿੱਤੇ ਹੋਏ, ਜਿਹੜੇ ਬਾਕੀ ਅਦਰ ਯੂਜ਼ਰ ਮਤਲਬ ਬਾਕੀ ਜੋ ਵੀ ਸੜਕ ਦੇ ਉੱਪਰ ਜਾ ਰਹੇ ਹੈਗੇ ਆ ਉਹਨਾਂ ਨੂੰ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਛੱਬੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What do the signs indicate? Simply ਇੱਕ ਸਾਨੂੰ ਸਾਈਨ ਦਿੱਤਾ ਹੋਇਆ ਹੈ, ਤਾਂ ਉਹ ਪੁੱਛਿਆ ਗਿਆ ਉਹ ਕੀ ਦੱਸ ਰਹੇ ਆ। ਆਪਸ਼ਨ ਏ ਹੈ ਜੀ, they advise not to drive faster than fifty kilometer per hour around the bends. B ਹੈ ਜੀ, they prohibit driving faster than fifty kilometer per hour around bends. ਤੇ C ਹੈ ਜੀ, they require you to drive at fifty kilometer per hour around the bends ਜੀ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਸੌਰੀ, ਆਪਸ਼ਨ ਏ ਜੀ, ਕਿ ਦੇ ਐਡਵਾਈਸ, ਕਿ ਸਾਨੂੰ ਐਡਵਾਈਸ ਕਰ ਰਿਹਾ, not to drive faster than fifty kilometer, ਕਿ ਸਾਨੂੰ ਪੰਜਾਹ ਦੀ ਸਪੀਡ ਤੋਂ ਉੱਪਰ ਗੱਡੀ ਨਹੀਂ ਚਲਾਉਣੀ ਚਾਹੀਦੀ, ਅਰਾਊਂਡ ਦਾ ਬੈਂਡਸ, ਕਿ ਜਦੋਂ ਮਤਲਬ ਮੋੜਾਂ ਮੋੜ ਹੈਗੇ ਆ ਉਹਨਾਂ ਦੇ ਉੱਪਰ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਸਤਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, You encounter a vertical sign. Encounter ਮਤਲਬ ਕਿ ਤੁਹਾਨੂੰ ਇੱਕ ਵਰਟੀਕਲ ਸਾਈਨ ਜਿਹੜਾ ਆਪਾਂ ਦੇਖ ਰਹੇ ਹਾਂ ਫੋਟੋ ਦੇ ਵਿੱਚ, ਉਹ ਤੁਹਾਨੂੰ ਮਿਲਿਆ ਹੈ, that warns about the proximity of a section, ਜੋ ਕਿ ਇੱਕ ਨੇੜਤਾ ਦੱਸ ਰਿਹਾ ਹੈ, of a section of road, ਇੱਕ ਸੜਕ ਦੀ ਦੇ ਸੈਕਸ਼ਨ ਮਤਲਬ ਕੁਝ ਹਿੱਸੇ ਦੀ ਨੇੜਤਾ ਦੱਸ ਰਿਹਾ, ਵਿਦ ਮੈਨੀ ਡੇਂਜਰਸ ਬੈਂਡ, ਜਿੱਥੇ ਕਿ ਬਹੁਤ ਖਤਰਨਾਕ ਮੋੜ ਹੈਗੇ ਆ। Is it permitted to use the rear fog lamp? ਤਾਂ ਕੀ ਤੁਹਾਨੂੰ ਇਸ ਚੀਜ਼ ਦੀ ਆਗਿਆ ਹੈਗੀ ਹੈ ਕਿ ਤੁਸੀਂ ਜਿਹੜੇ ਬੈਕ ਵਾਲੇ ਆ ਫੌਗ ਲੈਂਪ, ਆਪਣੀ ਧੁੰਦ ਵਾਲੇ ਲੈਂਪ ਹੁੰਦੇ ਜਿਨ੍ਹਾਂ ਨੂੰ, ਵਰਤ ਸਕਦੇ ਹੋ at night in this area, ਇਸ ਏਰੀਆ ਦੇ ਵਿੱਚ ਤੁਸੀਂ ਰਾਤ ਦੇ ਸਮੇਂ ਉਹਨਾਂ ਨੂੰ ਵਰਤ ਸਕੋ? ਆਪਸ਼ਨ ਏ ਹੈ ਜੀ, no except in adverse weather weather conditions. B ਹੈ ਜੀ, yes when the road is very narrow. ਤੇ ਸੀ ਹੈ ਜੀ, yes it is mandatory to use it along with high or low beam headlights. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਅਸੀਂ ਨਹੀਂ ਵਰਤ ਸਕਦੇ ਜੀ ਇਸ ਤਰ੍ਹਾਂ ਦੀ ਹਾਲਾਤ ਵਿੱਚ ਵੀ, ਇਦਾਂ ਦੇ ਰੋਡ ਉੱਪਰ ਵੀ, ਐਕਸੈਪਟ ਬਸ਼ਰਤੇ ਕਿ, ਬਾਵਜੂਦ ਕਿ, ਇਨ ਐਡਵਰਸ ਵੈਦਰ ਕੰਡੀਸ਼ਨ, ਕਿ ਮਤਲਬ ਜਿਹੜੀਆਂ ਮੌਸਮ ਹੈ ਜਿਹੜਾ ਉਹਦੀ ਉਹ ਬਹੁਤ ਐਡਵਰਸ ਮਤਲਬ ਕਿ ਖਰਾਬ ਹੋ ਗਿਆ, ਇਸ ਤਰ੍ਹਾਂ ਦੀ ਹਾਲਾਤ ਹੋਣ ਤਾਂ ਅਸੀਂ ਵਰਤ ਸਕਦੇ ਹਾਂ, ਅਦਰਵਾਈਜ਼ ਅਸੀਂ ਇਹ ਲਾਈਟਾਂ ਨੂੰ ਨਹੀਂ ਵਰਤ ਸਕਦੇ ਜੀ। ਠੀਕ ਹੈ ਜੀ, ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ।
ਅਠਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, ਐਟ this intersection, ਕਿ ਇੱਕ ਚੌਰਾਹੇ ਦੇ ਉੱਪਰ, which sign must the blue car obey to turn right? ਕਿ ਜਿਹੜੀ ਨੀਲੀ ਕਾਰ ਆਪਾਂ ਬਿਲਕੁਲ ਸੱਜੇ ਹੱਥ ਦੇਖ ਰਹੇ ਹਾਂ, ਉਹਨੂੰ ਸੱਜੇ ਹੱਥ ਮੁੜਨ ਲਈ ਕਿਹੜਾ ਸਾਈਨ ਮੰਨਣਾ ਚਾਹੀਦਾ ਹੈ ਜੀ ਇੱਕ ਚੌਰਾਹੇ ਦੇ ਉੱਪਰ ਜੀ? ਆਪਸ਼ਨ ਏ ਦੇ ਹੈਗਾ ਜੀ the stop sign, which is more restrictive. B ਹੈ ਜੀ the stop sign because it is on the left, ਤੇ ਸੀ ਹੈ ਜੀ ਦਾ ਯਾਈਲਡ ਸਾਈਨ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਨੀਲੀ ਗੱਡੀ ਨੂੰ ਜਿਹੜਾ ਸੱਜੇ ਹੱਥੋਂ ਦਾ ਸਾਈਨ ਦਿਖ ਰਿਹਾ, ਯਾਈਲਡ ਸਾਈਨ, ਉਹਨੂੰ ਮੰਨਣਾ ਚਾਹੀਦਾ ਹੈ ਜੀ। ਇਹਨੂੰ ਆਪਾਂ ਗਿਵ ਵੇ ਸਾਈਨ ਵੀ ਬੋਲ ਦਿੰਨੇ ਆ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਉਨੱਤੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Navigation systems may be a great aid to drivers, ਮਤਲਬ ਕਿ ਨੈਵੀਗੇਟਰ ਹੈ ਜਾਂ ਨੈਵੀਗੇਸ਼ਨ ਸਿਸਟਮ ਹੈ ਜਿਹੜੇ, ਉਹ ਇੱਕ ਵਧੀਆ ਹੈਲਪ, ਗ੍ਰੇਟ ਏਡ ਮਤਲਬ ਬਹੁਤ ਵਧੀਆ ਹੈਲਪ ਹੋ ਸਕਦੇ ਆ ਡਰਾਈਵਰਾਂ ਲਈ। ਆਪਸ਼ਨ ਏ ਦੇ ਵਿੱਚ ਕੀ ਕਹਿ ਰਿਹਾ ਹੈ? But may also be a major source of distraction. B ਹੈ ਜੀ because they reduce the cause of distraction and provide important information. ਤੇ ਸੀ ਹੈ ਜੀ only if attention is paid to the voice instructions and the map on the display is watched. ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਹਾਂ, ਨੈਵੀਗੇਸ਼ਨ ਸਿਸਟਮ ਵਧੀਆ ਹੈਲਪ ਹੋ ਸਕਦੇ ਡਰਾਈਵਰਾਂ ਲਈ, ਬਟ ਪਰੰਤੂ may also be a major source, ਪਰ ਉਹਦੇ ਨਾਲ ਨਾਲ ਹੀ ਇੱਕ ਹੋਰ ਸਾਧਨ ਬਣ ਸਕਦੇ ਆ, ਆਫ ਡਿਸਟਰੈਕਸ਼ਨ, ਮਤਲਬ ਧਿਆਨ ਭਟਕਾਉਣ ਦਾ ਤੁਹਾਡਾ ਇੱਕ ਉਹ ਕਾਰਨ ਬਣ ਸਕਦੇ ਆ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਤੀਹ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Where should a moped travel on this road? ਕਿ ਜਿਹੜੀ ਮੋਪੇਡ ਹੈ ਉਸ ਨੂੰ ਇਸ ਰੋਡ ਦੇ ਉੱਪਰ ਕਿੱਥੇ ਚੱਲਣਾ ਚਾਹੀਦਾ ਹੈ ਜੀ? ਆਪਸ਼ਨ ਏ ਹੈ ਜੀ on the roadway as close to the right edge as possible. B ਹੈ ਜੀ ਔਨ the right shoulder, ਤੇ ਸੀ ਹੈ ਜੀ on the roadway or the shoulder ਜੀ। ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਉਹਨੂੰ ਇਸ ਰੋਡ ਦੇ ਉੱਪਰ ਜਿਹੜਾ ਸੱਜੇ ਹੱਥ ਸ਼ੋਲਡਰ ਹੈਗਾ ਵਾ, ਮਤਲਬ ਜੀ ਚਿੱਟੀ ਪੱਟੀ ਤੋਂ ਬਾਹਰ ਵਾਲਾ ਹਿੱਸਾ ਵਾ, ਉੱਥੇ ਉਹਨੂੰ ਚੱਲਣਾ ਚਾਹੀਦਾ ਜੀ। ਠੀਕ ਹੈ ਜੀ, ਤਾਂ ਆਪਣੇ ਤੀਹ ਕੁਐਸਚਨ ਪੂਰੇ ਹੋ ਗਏ ਜੀ ਇਸ ਟੈਸਟ ਦੇ ਜੀ। ਸਕੋਰ ਐਗਜ਼ਾਮ ਕਰ ਲੈਂਦੇ ਆ ਜੀ ਇੱਕ ਵਾਰੀ। ਤਾਂ ਮੈਸੇਜ ਆ ਗਿਆ ਜੀ ਕਿ you have passed the test with zero mistakes over a total of thirty question ਜੀ। ਤਾਂ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਪਲੀਜ਼ ਵੀਡੀਓ ਅਗਰ ਪਸੰਦ ਆਏ ਤਾਂ ਲਾਈਕ ਜ਼ਰੂਰ ਕਰੋ, ਔਰ ਅਗਰ ਕੋਈ ਕੁਐਸਚਨ ਨਹੀਂ ਸਮਝ ਆਇਆ ਤਾਂ ਤੁਸੀਂ ਕਮੈਂਟ ਵਿੱਚ ਮੈਨੂੰ ਪੁੱਛ ਸਕਦੇ ਹੋ, ਮੈਂ ਅਗਲੀ ਵੀਡੀਓ ਵਿੱਚ ਉਹਨੂੰ ਕਵਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰੂੰਗਾ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।